ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਹੜ੍ਹਾਂ ਦੇ ਕਾਰਨ ਜੋ ਕਿ ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਵੱਧ ਚੁੱਕਿਆ ਹੈ ਕਿ ਲੋਕਾਂ ਦੇ ਘਰ ਜੋ ਕਿ ਬਰਬਾਦ ਹੋ ਚੁੱਕੇ ਹਨ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਹੀ ਦਿਨਾਂ ਵਿੱਚ ਜੋ ਕਿ ਹਿਮਾਚਲ ਦੇ ਵਿੱਚ ਜਦੋਂ ਬੱਦਲ ਫਟਦੇ ਹਨ ਕਿ ਸਾਰਾ ਪਾਣੀ ਜੋ ਕਿ ਪੰਜਾਬ ਦੇ ਵਿੱਚ ਹੀ ਆ ਜਾਂਦਾ ਹੈ। ਕਿ ਦੋਸਤੋ, ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਜੋ satluj ਦਰਿਆ ਦੇ ਨਾਲ ਇੱਕ ਬੰਨ੍ਹ ਹੁੰਦਾ ਹੈ ਕਿ ਬੰਨ੍ਹ ਦੇ ਨਾਲ ਲੋਕਾਂ ਦੇ khet ਹੁੰਦੇ ਹਨ। ਉਸ ਬੰਨ੍ਹ ਨੂੰ ਜੋ ਕਿ ਹੈ ਟੁੱਟਣ ਵਾਲਾ ਹੀ ਸੀ ਕਿ ਲੋਕ ਇਕੱਠੇ ਹੋ ਕੇ ਉਸ ਬੰਨ੍ਹ ਨੂੰ ਬੰਨ੍ਹਣ ਜਾਂਦੇ ਹਨ ਕਿ ਗੱਟੇ ਭਰ ਭਰ ਕੇ ਬੰਨ੍ਹ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਬਟ ਦੋਸਤੋ ਬੰਨ੍ਹ ਨਹੀਂ ਰੁਕਦਾ ਕਿ ਬੰਨ੍ਹ ਟੁੱਟ ਜਾਂਦਾ ਹੈ ਕਿ ਲੋਕਾਂ ਵੱਲੋਂ ਜੋ ਕਿ ਹੈ ਉੱਥੇ ਆਪਣਾ ਰੋਸ ਪ੍ਰਗਟ ਕੀਤਾ ਜਾਂਦਾ ਹੈ ਕਿ ਵਾਹਿਗੁਰੂ ਉੱਪਰ ਦੋਸ਼ ਲਗਾਇਆ ਜਾਂਦਾ ਹੈ ਕਿ ਸਾਡਾ ਤਾਂ ਵਾਹਿਗੁਰੂ ਵੀ ਨਹੀਂ ਹੈ, ਕਿ ਲੋਕਾਂ ਵੱਲੋਂ ਭੁੱਬਾਂ ਮਾਰ ਮਾਰ ਕੇ ਉੱਥੇ ਰੋਇਆ ਜਾਂਦਾ ਹੈ। ਦੋਸਤੋ ਦੋਸਤੋ ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ ਬੰਦੇ ਵੱਲੋਂ ਤਾਂ ਵਿੱਚ ਛਾਲ ਮਾਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਸਾਡਾ ਹੁਣ ਇੱਥੇ ਕੁਛ ਬਚਿਆ ਹੀ ਨਹੀਂ। ਦੋਸਤੋ, ਵੇਖਦਿਆਂ ਵੇਖਦਿਆਂ ਹੀ ਬੰਨ੍ਹ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ ਕਿ ਪੂਰਾ ਪਾਣੀ ਜੋ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਚਲਾ ਜਾਂਦਾ ਹੈ ਔਰ ਪੂਰੀ ਫਸਲ ਬਰਬਾਦ ਕਰ ਦਿੰਦਾ ਹੈ। ਕਿ ਦੋਸਤੋ, ਤੁਸੀਂ ਅੱਗੇ ਇੱਕ ਵਾਰ ਉਹ ਕਲਿੱਪ ਜ਼ਰੂਰ ਦੇਖਿਓ।
ਛੱਡ, ਕੋਈ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੂਗਾ, ਦਿਲ ਨਾ ਛੱਡੋ, ਕੋਈ ਨਹੀਂ ਆ। ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਆ ਵੇਖੋ ਘਾਹ ਥੋੜਾ ਇੰਨਾ ਕੁ ਰਹਿ ਗਿਆ ਬੰਨ। ਕਿਰਪਾ ਕਰੋ ਜਿਹੜੇ ਵੀ ਸੁਣਦੇ ਵੀਰ ਕਰਮੂ ਵਾਲੇ ਤੇ ਪਹੁੰਚੋ ਵੱਧ ਤੋਂ ਵੱਧ, ਸੇਵਾ ਵਾ।
ਖਤਮ ਹੋ ਗਿਆ ਕੰਮ। ਉਹ ਪਰਲਾ ਪੜਿਆ।